ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਸ਼ੇਅਰ ਲਾਈਕ ਕਰਿਆ ਕਰੋ ਜੀ। ਤੇ ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਆ ਸੀ, ਆਪਾਂ ਰੋਟੀ ਪਾਣੀ ਖਾ ਪੀ ਲਿਆ ਜੀ ਤੇ ਸਬਜ਼ੀ ਸੁਬਜ਼ੀ ਆਪਾਂ ਬਣਾ ਲਈ ਸੀ ਦੁਪਹਿਰੇ ਜੀ। ਤੇ ਕੁਛ ਆਪਾਂ ਬਣਾਏ ਸੀ ਨਮਕੀਨ ਚੌਲ ਤੇ ਖਾ ਕੇ ਆਪਾਂ ਬਾਕੀ ਕੱਢ ਕੇ ਰੱਖਤੇ ਸੀ। ਠੀਕ ਹੈ ਜੀ। ਤੇ ਹੁਣ ਬਣਾਵਾਂਗੇ ਜੀ ਆਪਾਂ ਪਕੌੜੀਆਂ ਬੇਸਣ ਵਾਲੀਆਂ। ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਬਣਾਵਾਂਗੇ ਬੇਸਣ ਵਾਲੀਆਂ ਪਕੌੜੀਆਂ। ਠੀਕ ਹੈ ਜੀ। ਪਹਿਲਾਂ ਆਪਾਂ ਚੰਗੀ ਤਰ੍ਹਾਂ ਬੇਸਣ ਨੂੰ ਸਾਫ਼ ਕਰ ਲਾਂਗੇ ਜੀ, ਸਾਣ ਲਾਂਗੇ। ਅਤੇ ਵੈਸੇ ਨਾ ਆਪਾਂ ਤਾਂ ਕਰਕੇ ਸਾਣਦੇ ਹਾਂ ਬੇਸਣ ਵੀ ਕਈ ਵਾਰੀ ਸੁਸਰੀ ਵਗੈਰਾ ਨਾ ਹੋਵੇ। ਵੈਸੇ ਮੈਂ ਪਰਸੋਂ ਚੌਥੇ ਚੈੱਕ ਕਰਿਆ ਸੀ, ਕੁਛ ਵੀ ਨਹੀਂ ਸੀ ਜੀ ਇਹਦੇ ਵਿੱਚ। ਅਤੇ ਆਪਾਂ ਨੂੰ ਫੇਰ ਵੀ ਆਪਾਂ ਨੂੰ ਬੇਸਣ ਨੂੰ ਨਾ ਸਾਣ ਕੇ ਕੜ੍ਹੀ ਵਗੈਰਾ ਬਣਾਉਣੀ ਚਾਹੀਦੀ ਆ। ਅਤੇ ਲਓ ਜੀ, ਆਪਾਂ ਸਾਣ ਲਗੇ। ਸਵੇਰੋਂ ਨਾ ਆਪਾਂ ਵੀਡੀਓ ਸ਼ੂਟ ਨਹੀਂ ਕਰੀ ਜੀ ਝਾੜੂ ਪੋਚੇ ਵਾਲੀ ਜੀ, ਜਲਦੀ ਜਲਦੀ ਕੰਮ ਕਰਕੇ ਆਪਾਂ ਗਏ ਹੋਏ ਸੀ ਜੀ। ਠੀਕ ਹੈ ਜੀ। ਹਰਦੀਪ ਦੇ ਨਾ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀ ਜੀ ਹਰਦੀਪ ਦੇ ਸਕੂਲ 'ਚ, ਉੱਥੇ ਗਏ ਹੋਏ ਸੀ ਜੀ। ਨਾਲੇ ਆਪਾਂ ਕੱਪੜਾ ਲੀੜਾ ਧੋ ਗਏ ਸੀ ਜੀ, ਨਾਲੇ ਆਪਾਂ ਝਾੜੂ ਪੋਚਾ ਕਰ ਗਏ ਸੀ ਜੀ। ਆ ਕੇ ਆਪਾਂ ਕੱਪੜੇ ਕੁੱਪੜੇ ਚੇਂਜ ਕਰਕੇ ਬਦਲ ਕੇ ਉਸ ਤੋਂ ਬਾਅਦ ਆਪਾਂ ਆ ਕੇ ਸਬਜ਼ੀ ਵਗੈਰਾ ਕੱਟੀ ਜੀ। ਸਬਜ਼ੀ ਆਪਾਂ ਬਣਾਈ ਸੀ ਜੀ ਘੀਆ ਦੀ ਅਤੇ ਨਾਲੇ ਬਣਾਏ ਸੀ ਜੀ ਆਪਾਂ ਚੌਲ। ਠੀਕ ਹੈ ਜੀ। ਅਤੇ ਇਹ ਆਪਾਂ ਬਣਾ ਰਹੇ ਹਾਂ ਜੀ, ਬਣਾ ਕੇ ਵੈਸੇ ਹੀ ਰੱਖ ਲਈਏ ਜੀ। ਅਤੇ ਵੀ ਜੇ ਤਾਂ ਆਪਾਂ ਸਬਜ਼ੀ ਬਚ ਗਈ ਫਿਰ ਤਾਂ ਆਪਾਂ ਬਣਾਉਂਦੇ ਨਹੀਂ ਜੀ ਸ਼ਾਮ ਜੋਗਰ, ਅਤੇ ਨਹੀਂ ਆਪਾਂ ਸ਼ਾਮ ਨੂੰ ਆਲੂ ਪਕੌੜੀਆਂ ਬਣਾ ਲਾਂਗੇ ਅਤੇ ਨਹੀਂ ਬਣਾਵਾਂਗੇ ਆਪਾਂ ਸਵੇਰੇ ਆਲੂ ਪਕੌੜੀਆਂ। ਠੀਕ ਹੈ ਜੀ। ਅਤੇ ਇੱਥੇ ਆਪਾਂ ਲੂਣ ਮਿਰਚ ਪਾ ਦਾਂਗੇ ਜੀ। ਅਤੇ ਪਹਿਲਾਂ ਮੈਂ ਸੋਚ ਰਹੀ ਸੀ ਜੀ ਆਪਾਂ ਕੱਪੜੇ ਤਾਰ ਆਈਏ ਜਿਹੜੇ ਪਏ ਆ ਜੀ ਤਾਰ 'ਤੇ, ਫਿਰ ਅੱਜ ਨਾ ਵੈਸੇ ਧੁੱਪ ਧੱਪ ਤਾਂ ਐਸੀ ਨਿਕਲੀ ਆ ਨਾ, ਬਹੁਤੀ ਤਿ ਤਿੱਖੀ ਜਿਹੀ ਧੁੱਪ ਹੈ ਆ। ਅਤੇ ਫਿਰ ਮੈਂ ਕਿਹਾ ਪਹਿਲਾਂ ਆਪਾਂ ਬਣਾ ਲਈਏ ਜੀ ਪਕੌੜੀਆਂ, ਫਿਰ ਹੀ ਆਪਾਂ ਕੱਪੜੇ ਤਾਰ ਕੇ ਤਾਰ ਤੋਂ ਲਿਆਵਾਂਗੇ ਜੀ। ਬਾਕੀ ਅਤੇ ਬਾਕੀ ਸਾਰਾ ਮੇਰਾ ਕੰਮ ਹੋ ਗਿਆ ਜੀ ਦੁਪਹਿਰ ਦਾ ਵੀ। ਝਾੜੂ ਪੋਚਾ ਤਾਂ ਮੈਂ ਸਵੇਰੇ ਹੀ ਕਰ ਗਈ ਸੀ ਜੀ ਅਤੇ ਲੀੜਾ ਕੱਪੜਾ ਧੋ ਗਈ ਸੀ ਅਤੇ ਭਾਂਡੇ ਭੂੰਡੇ ਮੈਨੇ ਸਾਫ਼ ਕਰ ਲਏ ਜੀ ਦੁਪਹਿਰ ਦੀ ਰੋਟੀ ਖਾ ਕੇ। ਅਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਆਪਾਂ ਹੁਣ ਥੋੜ੍ਹਾ ਜਿਹਾ ਫਰੀ ਹਾਂ ਅਤੇ ਆਪਾਂ ਪਕੌੜੀਆਂ ਬਣਾ ਕੇ ਰੱਖ ਲਈਏ। ਅਤੇ ਸਬਜ਼ੀ ਦੀ ਵੀ ਚੱਲ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਲੋੜ ਪੈ ਜੇ। ਵੈਸੇ ਮੈਨੂੰ ਲੱਗ ਰਿਹਾ ਵੀ ਸਰ ਵੀ ਜਾਏਗਾ ਅਤੇ ਕਈ ਵਾਰੀ ਨਹੀਂ ਜੇ ਹੁੰਦੀ, ਫਿਰ ਥੋੜ੍ਹੀਆਂ ਜਿਹੀਆਂ ਪਕੌੜੀਆਂ ਪਾ ਕੇ ਆਪਾਂ ਸਬਜ਼ੀ ਬਣਾ ਲਾਂਗੇ ਜੀ। ਅਤੇ ਇੱਥੇ ਆਪਾਂ ਬਰੀਕ ਬਰੀਕ ਬਣਾਵਾਂਗੇ ਜੀ, ਆਪਾਂ ਪਕੌੜੇ ਨਹੀਂ ਬਣਾਉਂਦੇ ਅਤੇ ਪਤਲੀਆਂ ਪਤਲੀਆਂ ਪਕੌੜੀਆਂ ਬਣਾਵਾਂਗੇ ਜੀ। ਅਤੇ ਤੁਸੀਂ ਵੀ ਟਰਾਈ ਕਰਿਓ ਜੀ, ਅਤੇ ਵਧੀਆ ਲੱਗਦੀਆਂ ਆਲੂਆਂ ਦੇ ਵਿੱਚ ਪਾ ਕੇ, ਹੈ ਨਾ। ਅਤੇ ਜਦੋਂ ਕੋਈ ਸਬਜ਼ੀ ਨਾ ਹੋਵੇ ਅਤੇ ਬਸ ਫਿਰ ਐਂ ਬੇਸਣ ਦੀਆਂ ਪਕੌੜੀਆਂ ਬਣਾ ਕੇ ਘਰੇ ਤਿਆਰ ਕਰਕੇ ਅਤੇ ਫਿਰ ਆਪਾਂ ਸਬਜ਼ੀ ਬਣਾ ਸਕਦੇ ਆ। ਅਤੇ ਇਸ ਕਰਕੇ ਬਣਾ ਰਹੀ ਹਾਂ ਜੀ, ਮੇਰੇ ਪਾਸ ਕੋਈ ਸਬਜ਼ੀ ਨਹੀਂ ਜੀ।
ਅਤੇ ਆਪਾਂ ਲੈ ਵੀ ਲੈਂਦੇ ਸਬਜ਼ੀ, ਵੈਸੇ ਆਪਾਂ ਨੂੰ ਨਾ ਕਾਹਲੀ ਸੀ ਵੀ ਚਲੋ ਘਰੇ ਜਲਦੀ ਜਾਣਾ, ਫਿਰ ਹਰਦੀਪ ਦੇ ਪਾਪਾ ਨੇ ਨਾ ਕੰਮ 'ਤੇ ਜਾਣਾ ਸੀ, ਇਸ ਕਰਕੇ ਆਪਾਂ ਜਲਦੀ ਜਲਦੀ ਆ ਗਏ ਜੀ। ਅਤੇ ਠੀਕ ਹੈ ਜੀ। ਅਤੇ ਚਲੋ ਜੀ, ਆਪਾਂ ਆਟਾ ਮਸਲ ਲਈਏ, ਬੇਸਣ ਦਾ ਆਟਾ ਕਰਕੇ ਰੱਖ ਲਿਆ ਤਿਆਰ ਜੀ। ਅਤੇ ਲਓ ਜੀ, ਆਪਾਂ ਤੇ ਘੀ ਲਾ ਲਾ ਕੇ ਅਤੇ ਬਰੀਕ ਬਰੀਕ ਪਤਲੀ ਪਤਲੀਆਂ ਬਣਾਵਾਂਗੇ ਜੀ ਪਕੌੜੀਆਂ, ਅਤੇ ਐਨ ਵਧੀਆ ਵਧੀਆ ਬਣਾਵਾਂਗੇ ਜੀ, ਪਤਲੇ ਪਤਲੇ ਇੱਕ ਤਰ੍ਹਾਂ ਦੀਆਂ, ਠੀਕ ਹੈ ਜੀ। ਅਤੇ ਅਤੇ ਪਹਿਲਾਂ ਤਾਂ ਵੀ ਚੱਲ ਇਸ ਤਰ੍ਹਾਂ ਵੀ ਪਹਿਲਾਂ ਆਪਣੀਆਂ ਮਾਵਾਂ ਹੈ ਨਾ ਇਸ ਤਰ੍ਹਾਂ ਬਣਾ ਬਣਾ ਕੇ ਘਰੇ ਵਿਹਲੀਆਂ ਹੁੰਦੀਆਂ ਸੀ। ਸੇਵੀਆਂ ਵੀ ਦੇਖ ਲਓ ਇੰਨੀਆਂ ਇੰਨੀਆਂ ਵੱਟ ਕੇ ਰੱਖਦੀਆਂ ਹੁੰਦੀਆਂ ਸੀ ਅਤੇ ਸਿਆਲ 'ਚ ਵਧੀਆ ਕੰਮ ਆ ਜਾਂਦੀਆਂ ਸੀ ਜੀ। ਹੁਣ ਤਾਂ ਬਸ ਮਸ਼ੀਨਾਂ ਵੀ ਬਾਹਰੋਂ ਬਣਾ ਬਣਾ ਕੇ ਚੀਜ਼ਾਂ ਆਪਾਂ ਖਾ ਖਾਂਦੇ ਹਾਂ ਜੀ, ਅਤੇ ਘਰੇ ਤਾਂ ਕੋਈ ਕੰਮ ਕਰਕੇ ਬਿਲਕੁਲ ਵੀ ਨਹੀਂ ਕੋਈ। ਪਹਿਲਾਂ ਦੇਖੋ ਜੀ, ਆਪਾਂ ਮੰਜੇ 'ਤੇ ਇੰਨਾ ਉਹ ਬੰਨ੍ਹ ਲੈਂਦੇ ਸੀ ਜੀ ਮਸ਼ੀਨ, ਸੇਵੀਆਂ ਵੱਟਣੇ ਵਾਲੀਆਂ ਇੰਨੀਆਂ ਇੰਨੀਆਂ ਦੋ ਦੋ ਚਾਰ ਚਾਰ ਮੰਜੇ ਭਰ ਦਿੰਦੇ ਸੀ, ਅਤੇ ਹੁਣ ਤਾਂ ਬਸ ਇਹੋ ਜਿਹੇ ਕੰਮ ਰਹੇ ਨਹੀਂ ਜੀ। ਅਤੇ ਬਹੁਤ ਮੇਰੀ ਵੀ ਮੰਮੀ ਬਹੁਤ ਬਣਾਉਂਦੀ ਹੁੰਦੀ ਸੀ ਜਿਸ ਤਰ੍ਹਾਂ ਬੇਸਣ ਦੀਆਂ ਪਕੌੜੀਆਂ, ਅਤੇ ਮੈਨੇ ਅੱਜ ਸੋਚਿਆ, ਮੈਂ ਕਿਹਾ ਕਈ ਵਾਰੀ ਮੈਂ ਬਣਾਈਆਂ ਪਹਿਲਾਂ ਵੀ, ਅਤੇ ਮੈਂ ਕਿਹਾ ਚਲੋ ਅੱਜ ਵੀ ਆਪਾਂ ਬਣਾ ਲਈਏ ਜੀ ਅਤੇ ਅਤੇ ਵੱਟ ਕੇ ਬੇਸਣ ਦੀਆਂ ਪਕੌੜੀਆਂ ਅਤੇ ਵੀ ਆਪਾਂ ਸਬਜ਼ੀ ਬਣਾ ਲਾਂਗੇ ਜੀ। ਅਤੇ ਘਰ ਵਰਗੀ ਤਾਂ ਜਿਹੜੀ ਆਪਾਂ ਘਰੇ ਬਣਾਵਾਂ ਚੀਜ਼, ਉਹਦੇ ਵਰਗੀ ਤਾਂ ਕੋਈ ਰੀਸ ਨਹੀਂ ਜੀ। ਅਤੇ ਬਾਹਰ ਤਾਂ ਬਹੁਤ ਜ਼ਿਆਦਾ ਹਰੇਕ ਚੀਜ਼ 'ਚ ਕੈਮੀਕਲ ਪਾਏ ਹੁੰਦੇ ਆ ਜੀ। ਅਤੇ ਠੀਕ ਹੈ ਜੀ। ਅਤੇ ਆਪਾਂ ਦੇਖੋ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ ਜੀ, ਹੈ ਨਾ। ਅਤੇ ਠੀਕ ਹੈ ਜੀ। ਅਤੇ ਨਾ ਆਪਾਂ ਇਹਨੂੰ ਤੇਲ ਦੇ ਵਿੱਚ ਫਰਾਈ ਕਰਾਂਗੇ ਅਤੇ ਨਾ ਹੀ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਵੀ ਗਰਮ ਕਰਕੇ ਪਾਣੀ ਦੇ ਵਿੱਚ ਪਾਵਾਂਗੇ। ਆਪਾਂ ਜਦੀ ਜਦੋਂ ਸਬਜ਼ੀ ਬਣਾਵਾਂਗੇ ਨਾ, ਜਦੀ ਇਹਨੂੰ ਆਪਾਂ ਤੇਲ ਦੇ ਵਿੱਚ, ਹੈ ਨਾ, ਘੀ ਦੇ ਵਿੱਚ ਫਰਾਈ ਕਰ ਲਾਂਗੇ, ਠੀਕ ਹੈ ਜੀ। ਅਤੇ ਆਪਾਂ ਹੁਣ ਸਾਰੀਆਂ ਤਿਆਰ ਕਰ ਲਈਏ ਜੀ ਬਣਾ ਕੇ, ਅਤੇ ਆਪਾਂ ਚਲੋ ਜੀ ਬਣੀਆਂ ਪਈਆਂ ਹੋਣਗੀਆਂ, ਅਤੇ ਆਪਾਂ ਨਾ ਇਹਦੇ ਉੱਤੇ ਪੱਖਾ ਚਲਾ ਦਾਂਗੇ ਜੀ, ਅਤੇ ਬਾਹਰ ਨਹੀਂ ਨਾ ਆਪਾਂ ਧੁੱਪੇ ਪਾਈਏ ਜੀ, ਪੱਖਾ ਚਲਾ ਦਾਂਗੇ, ਠੀਕ ਹੈ ਜੀ, ਅੰਦਰ ਹੀ ਰੱਖ ਲਾਂਗੇ। ਅਤੇ ਲਓ ਜੀ, ਆਪਾਂ ਬਣਾ ਕੇ ਕਰਾਂਗੇ ਤਿਆਰ ਇਹਨਾਂ ਨੂੰ ਜੀ। ਆਪਾਂ ਸਾਰੀਆਂ ਪਕੌੜੀਆਂ ਬਣਾ ਲਈਆਂ ਜੀ, ਠੀਕ ਹੈ ਜੀ। ਅਤੇ ਜੇ ਮੇਰਾ ਬਣਾਉਣੇ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਅਤੇ ਸ਼ਾਮ ਨੂੰ ਬਣਾਵਾਂਗੇ ਜੀ ਆਪਾਂ ਆਲੂ ਪਕੌੜੀਆਂ। ਅਤੇ ਵੀਡੀਓ ਵੱਧ ਤੋਂ ਵੱਧ ਵਾਚ ਕਰਿਆ ਕਰੋ ਜੀ, ਫੁੱਲ ਵਾਚ ਕਰਿਆ ਕਰੋ ਵੀਡੀਓ, ਠੀਕ ਹੈ ਜੀ। ਅਤੇ ਆਪਾਂ ਕਰਦੇ ਹਾਂ ਇੱਥੇ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ, ਅਤੇ ਮਿਲਾਂਗੇ ਕੋਈ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।